ਸਵਰਾਜ ਅੱਠ ਸੌ ਪਚਵੰਜਾ X M, ਇਹ ਕਿੰਨੇ ਮਾਡਲ ਹੈ ਜੀ?
ਇਹ ਇਹ ਹੈਗਾ ਬਈ ਬਾਰਾਂ ਮਾਡਲ ਟਰੈਕਟਰ। ਆਪਣੀ ਡਿਮਾਂਡ ਹੈਗੀ ਆ ਯਾਰ, ਜੇ ਆਪਾਂ ਤੁਹਾਨੂੰ ਦੱਸੀ ਹੁਣ ਜਾਇਜ਼ ਜਾਂ ਰੇਟ ਹੀ ਦੱਸ ਦਿੰਦੇ ਆ, ਚਾਰ ਲੱਖ ਅਠਾਰਾਂ ਹਜ਼ਾਰ ਰੁਪਏ ਇਹਦੀ ਡਿਮਾਂਡ। ਅੱਠ ਗਿਆਰਾਂ ਦਾ ਵੱਡਾ ਭਾਈ H M T ਪੈਂਹਠ ਬਾਈ, ਤੇ ਇਹਦੀ ਡਿਮਾਂਡ ਹੈਗੀ ਆ ਬਾਈ ਚਾਰ ਲੱਖ ਬਾਨਵੇਂ ਹਜ਼ਾਰ ਰੁਪਏ ਬਾਈ।
ਠੀਕ ਹੈ ਜੀ। ਪੈਂਹਠ ਬਾਈ, ਚਾਰ ਲੱਖ ਬਾਨਵੇਂ ਹਜ਼ਾਰ ਡਿਮਾਂਡ ਆ।
ਹਾਂਜੀ ਬਾਈ।
ਦੇਖਣ ਨੂੰ ਐ ਲੱਗਦਾ ਬਈ ਜਿਵੇਂ ਪੇਂਟ ਹੋਇਆ ਹੁੰਦਾ, ਪਰ ਬਾਈ ਕਹਿੰਦਾ ਓਰੀਜਨਲ ਆ, ਜ਼ਿੰਮੇਵਾਰੀ ਆ ਬਾਈ ਦੀ।
ਨਹੀਂ ਨਹੀਂ, ਇਹ ਚੀਜ਼ ਦੀ ਆਪਣੀ ਗਾਰੰਟੀ ਆ ਵੀਰੇ, ਜ਼ਿੰਮੇਵਾਰੀ ਆ। ਜੇ ਤੁਸੀਂ ਚੈੱਕ ਕਰਾ ਲਿਓ, ਜਿਹੜੇ ਪੇਂਟਰ ਹੁੰਦੇ ਆ ਉਹ ਦੱਸ ਹੀ ਦਿੰਦੇ ਆ ਵੀ ਰੰਗ ਹੋਇਆ ਕਿ ਨਹੀਂ।
ਹਾਂ ਜੀ। ਜੌਂਡੀਅਰ ਆ ਗਿਆ ਬਾਈ ਜੀ ਚੁਰੰਜਾ ਜ਼ੀਰੋ ਪੰਜ, ਇਹ ਕਿੰਨੇ ਮਾਡਲ ਹੈ ਜੀ?
ਇਹ ਬਾਈ ਦੋ ਹਜ਼ਾਰ ਬਾਈ ਮਾਡਲ ਆ, ਫੋਰ ਬਾਈ ਫੋਰ ਆ, ਇਹ ਫੋਰ ਵੀਲ ਡਰਾਈਵ ਆ, ਗੇਅਰ ਪ੍ਰੋ ਟਰੈਕਟਰ ਆ, ਇਹ ਚਾਰ ਸਪੀਡਾਂ ਚ ਆ।
ਹਾਂਜੀ ਹਾਂਜੀ
ਇਹ
ਠੀਕ। ਤੇ ਕੀ ਡਿਮਾਂਡ ਕਰਦੇ ਆ ਜੀ?
ਇਹਦੀ ਗਿਆਰਾਂ ਲੱਖ ਪੈਂਹਠ ਹਜ਼ਾਰ ਰੁਪਿਆ ਡਿਮਾਂਡ ਆ ਬਾਈ।
ਠੀਕ ਹੈ ਜੀ। ਨੰਬਰ ਦੱਸ ਦਿਓ।
ਕੰਟੈਕਟ ਨੰਬਰ ਹੈਗਾ ਆਪਣਾ ਵੀਰੇ ਨੱਬੇ ਚਾਰ ਸੌ ਬਾਰਾਂ ਚੌਦਾਂ ਛੇ ਸੌ ਇੱਕ, ਇੱਕ ਹੈਗਾ ਆਪਣਾ ਉਨਾਸੀ ਛੇ ਸੌ ਤੇਤੀ ਅਠਾਰਾਂ ਚਾਰ ਚੌਂਹਠ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਬਾਈ ਜੀ। ਆਪਾਂ ਖੜੇ ਆ Barnala Tractor Mandi ਤੇ, ਆਪਣੇ ਨਾਲ ਆਪਣਾ ਵੱਡਾ ਵੀਰ ਪਰਮ ਜੁੜਿਆ ਸੀਗਾ ਬਾਈ।
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ, ਤੁਸੀਂ ਦੱਸੋ ਕਿਵੇਂ?
ਹੋਰ ਕਿਵੇਂ ਜੀ? ਠੀਕ ਠਾਕ ਹੈ ਜੀ। ਤੇ ਕਿੰਨੇ ਕੁ ਟਰੈਕਟਰ ਅਵੇਲੇਬਲ ਹੁੰਦੇ ਆ ਬਾਈ ਆਪਣੇ ਕੋਲੇ?
ਹੋਰ ਆਪਣੇ ਕੋਲੇ ਬਈ ਵੀਹ ਤੋਂ ਪੱਚੀ ਟਰੈਕਟਰ ਅਵੇਲੇਬਲ ਹੁੰਦੇ ਆ ਹਰੇਕ ਵਕਤ।
ਠੀਕ ਹੈ ਜੀ।
ਹਾਂ,
ਤਿੰਨ ਸਪੀਡ, ਦੋ ਸਪੀਡ, ਫੋਰ ਬਾਈ ਫੋਰ।
ਸਾਰੇ ਫੋਰ ਬਾਈ ਫੋਰ, ਫੋਰ ਸਪੀਡ ਵੀ ਹੁੰਦੇ ਆ, ਟੂ ਵੀ ਹੁੰਦੇ ਆ, ਥ੍ਰੀ ਵੀ ਹੁੰਦੇ ਆ,
ਠੀਕ ਹੈ ਜੀ। ਕੋਈ ਮਰਜ਼ੀ ਪ੍ਰਕਾਰ ਦਾ ਲੈ ਸਕਦਾ।
ਜਿਹੜੇ ਮਰਜ਼ੀ ਪ੍ਰਕਾਰ ਦਾ, ਛੋਟੇ ਤੋਂ ਛੋਟਾ ਟਰੈਕਟਰ, ਵੱਡੇ ਤੋਂ ਵੱਡਾ ਟਰੈਕਟਰ, ਸਾਰੇ ਅਵੇਲੇਬਲ ਮਿਲਣਗੇ ਆਪਾਂ ਨੂੰ ਹਰੇਕ ਟਾਈਮ।
ਠੀਕ ਹੈ ਜੀ। ਤੇ ਕਿਰਾਏ ਤੇ ਵੀ ਮਿਲ ਜਾਂਦੇ ਆ, ਲੋਨ ਤੇ ਵੀ?
ਕਿਰਾਏ ਤੇ ਵੀ ਮਿਲ ਜਾਂਦੇ ਆ ਬਈ। ਲੋਨ ਤੇ ਬਈ ਆਪਾਂ ਆਪ ਨਹੀਂ ਲੋਨ ਕਰਦੇ ਹੈਗੇ, ਆਪਣਾ ਟਾਈ ਅਪ ਆ ਗਾਹਾਂ ਬੰਦਿਆਂ ਨਾਲ, ਆਪਾਂ ਬੰਦੇ ਨੂੰ ਵੀ ਪਾਰਟੀ ਨੂੰ ਮਿਲਾ ਦਿੰਨੇ ਆ।
ਹਾਂਜੀ
ਅੱਗੇ ਲੋਨ ਹੁੰਦਾ ਨਹੀਂ ਹੁੰਦਾ ਉਹਨਾਂ ਤੇ ਆ, ਸਿਬਲ ਸਕੋਰ ਤੇ ਹੁੰਦਾ ਵੱਧ ਤਾਂ, ਜਿਵੇਂ ਆਪਣਾ ਸਿਬਲ ਸਕੋਰ ਸਹੀ ਹੋਣਾ ਚਾਹੀਦਾ ਯਾਰ, ਜੇ ਸਿਬਲ ਸਕੋਰ ਸਹੀ ਹੈਗਾ ਤਾਂ ਆਪਣਾ ਤਾਂ ਲੋਨ ਤਾਂ ਹੋ ਹੀ ਜਾਂਦਾ ਲਗਭਗ।
ਠੀਕ ਹੈ ਜੀ।
ਪੈਸੇ ਪੂਸਿਆਂ ਦੀ ਥੋੜੀ ਪੇਮੈਂਟ ਦਾ ਫਰਕ ਪੈ ਜਾਂਦਾ, ਜਿਵੇਂ ਕਿਸੇ ਦਾ ਸਿਬਲ ਥੋੜਾ ਜਿਹਾ ਘੱਟ ਹੁੰਦਾ ਤਾਂ ਉਹਦੇ ਤਿੰਨ ਚਾਰ ਲੱਖ ਦਾ ਹੋ ਜਾਂਦਾ, ਕਿਸੇ ਤੇ ਪੰਜ ਦਾ ਵੀ ਹੋ ਜਾਂਦਾ, ਬਾਕੀ ਟਰੈਕਟਰ ਤੇ ਹੁੰਦਾ ਬਈ।
ਹਾਂਜੀ ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਤੇ ਸਟਾਰਟ ਕਰਦੇ ਹਾਂ ਬਾਈ ਜੀ ਸਵਰਾਜ ਅੱਠ ਸੌ ਪਚਵੰਜਾ ਫਾਈਵ ਸਟਾਰ ਟਰੈਕਟਰ ਤੋਂ। ਕਿੰਨੇ ਮਾਡਲ ਹੈ ਇਹ ਬਾਈ?
ਇਹ ਬਈ ਦੋ ਹਜ਼ਾਰ ਇੱਕੀ ਮਾਡਲ ਆ ਟਰੈਕਟਰ ਬਈ।
ਇੱਕੀ ਮਾਡਲ ਆ। ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਟਾਇਰਾਂ ਦੇ ਹੈਗੇ ਆ ਬਈ ਪਚਾਸੀ ਤੋਂ ਨੱਬੇ ਪੈਸੇ ਟਾਇਰ ਪਏ ਆ ਇਹਦੇ, ਨਾਲ ਦੇ ਟਾਇਰ ਆ ਵੀਰੇ।
ਨਾਲ ਦੇ ਟਾਇਰ ਬਾਈ, ਡਬਲ ਡਿਸਟ੍ਰੀਬਿਊਟਰ ਆ।
ਹਾਂ, ਸਾਰਾ ਓਰੀਜਨਲ ਟਰੈਕਟਰ ਆ ਵੀਰੇ, ਚਾਹੇ ਇਹਦੀ ਏਜੰਸੀ ਚੈੱਕ ਕਰਾਓ, ਕਿਤੇ ਚੈੱਕ ਕਰਾਓ, ਜੇ ਕੋਈ ਕਹਿੰਦਾ ਇਹ ਤੇ ਰੰਗ ਦੀ ਕਲਮ ਵੀ ਲੱਗੀ ਆ, ਪੈਸੇ ਆਪਾਂ ਦੇਣਦਾਰ ਆ ਇਹ ਚੀਜ਼ ਤੇ।
ਹਾਂਜੀ। ਨੰਬਰ ਪੰਜਾਬ ਆ ਬਾਈ,
ਨੰਬਰ ਪੰਜਾਬ ਆ ਬਈ ਇਹ,
ਸੋਲਾਂ ਨੌ ਅਠਾਈ ਦੇ ਬੈਕ ਵਾਲੇ ਟਾਇਰ,
ਸੋਲਾਂ ਨੌ ਅਠਾਈ ਦੇ ਬੈਕ ਵਾਲੇ ਟਾਇਰ ਆ, ਗਿਆਰਾਂ ਸੌ ਘੰਟਾ ਇਹ ਟਰੈਕਟਰ ਚੱਲਿਆ ਹੋਇਆ ਬਈ, ਓਰੀਜਨਲ ਚੱਲਿਆ, ਕੰਪਨੀ ਰਿਕਾਰਡ ਸਰਵਿਸਾਂ ਹੋਈਆਂ ਵੀ ਟਰੈਕਟਰ ਦੀਆਂ, ਤੁਸੀਂ ਦੇਖ ਸਕਦੇ ਹੋ, ਸੀਲਾਂ ਸੂਲਾਂ ਨਾਲ ਦੀਆਂ ਹੀ ਨੇ।
ਰੀਜਨਲ ਚੱਲਿਆ, ਕੰਪਨੀ ਰਿਕਾਰਡ। ਠੀਕ ਆ ਜੀ। ਚਟਾਂ ਚੁਟਾਂ ਨਾਲ ਦੀਆਂ ਲੱਗੀਆਂ ਹੋਈਆਂ, ਦਿਖਾ ਦੇ ਵੀਰੇ ਬੱਬੂ, ਨਾਲ ਦੀਆਂ ਚਟਾਂ ਚੁਟਾਂ ਲੱਗੀਆਂ।
ਨਹੀਂ ਆਮ ਆਹ ਜੇ ਟਰੈਕਟਰ ਵਾਲਾ ਚੱਲਿਆ ਹੋਇਆ ਇਹਦਾ ਰੰਗ ਉੱਡ ਜਾਂਦਾ ਹੁੰਦਾ ਇਹ ਪੈਪ ਦਾ, ਇਹ ਪੈਪ ਦਾ ਰੰਗ ਉਹੀ ਪਿਆ ਗਾ।
ਹਾਂ, ਪਾਈਪ ਦਾ। ਠੀਕ ਆ ਬਾਈ। ਤੇ ਥ੍ਰੀ ਸਪੀਡ ਆ ਕਿ ਟੂ ਸਪੀਡ ਬਾਈ?
ਇਹ ਟੂ ਸਪੀਡ ਟਰੈਕਟਰ ਆ ਵੀਰੇ।
ਟੂ ਸਪੀਡ ਆ।
ਹੂੰ,
ਠੀਕ ਹੈ ਜੀ।
ਨਗਦ ਕੈਸ਼ ਦਾ ਟਰੈਕਟਰ ਆ ਇਹ ਵੀਰੇ।
ਹਾਂਜੀ।
ਕੋਈ ਲੋਨ ਨਹੀਂ, ਕੋਈ ਸ਼ੋਨ ਨਹੀਂ, ਸਿੱਧਾ ਤੁਹਾਡੇ ਨਾਮ ਹੋਊਗਾ ਇਹ ਟਰੈਕਟਰ।
ਪੰਜਾਬ ਨੰਬਰ।
ਪੰਜਾਬ ਨੰਬਰ ਹੈਗਾ।
ਤੇ ਇਹਦੀ ਕੀ ਡਿਮਾਂਡ ਰੱਖੀ ਹੋਈ ਹੈ?
ਇਹਦੀ ਡਿਮਾਂਡ ਹੈਗੀ ਹੈ ਛੇ ਲੱਖ ਅਠਾਨਵੇਂ ਹਜ਼ਾਰ ਰੁਪਇਆ ਬਾਈ।
ਠੀਕ ਹੈ ਜੀ।
ਹੂੰ ਬਾਕੀ ਆਪਾਂ ਡਿਸਕਾਊਂਟ ਕਰ ਦਾਂਗੇ ਜਿਹੜਾ ਭਰਾ ਤੁਹਾਡੀ ਵੀਡੀਓ ਦੇਖ ਕੇ ਆਊਗਾ, ਉਹਦਾ ਕੋਈ ਚੱਕਰ ਨਹੀਂ ਹੈਗਾ।
ਠੀਕ ਹੈ ਜੀ। ਅੱਗੇ ਆ ਗਿਆ ਜੀ ਸਵਰਾਜ ਨੌਂ ਸੌ ਤਰੇਹਠ। ਇਹ ਕਿੰਨੇ ਮਾਡਲ ਆ ਬਾਈ?
ਇਹ ਮਾਡਲ ਹੈਗਾ ਦੋ ਹਜ਼ਾਰ ਵੀਹ ਬਾਈ।
ਵੀਹ ਮਾਡਲ ਆ। ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਇਹਦੀ ਟਾਇਰ ਹੈਗੇ ਆ ਬਾਈ ਸੱਤਰ ਤੋਂ ਅੱਸੀ ਪੈਸੇ।
ਨਾਲ ਦੇ ਟਾਇਰ ਬਾਈ?
ਟਾਇਰ ਨਾਲ ਦੇ ਆ ਵੀਰੇ।
ਨਾਲ ਦੇ ਟਾਇਰ ਆ, ਤਿੰਨ ਸਪੀਡ ਆ।
ਤਿੰਨ ਸਪੀਡ ਆ, ਆਲ ਓਰੀਜਨਲ ਟਰੈਕਟਰ ਆ ਵੀਰੇ।
Double distributor, full top model ਆ।
Double distributor, full top model ਹੈ, ਤਿੰਨ ਸਪੀਡ ਚ ਆ ਬਈ।
ਇਹ ਤਿੰਨ ਸਪੀਡ ਆ ਗਿਆ।
ਹਾਂ, ਇਹ ਵੀ ਸਾਰਾ ਟਰੈਕਟਰ ਓਰੀਜਨਲ ਆ ਵੀਰੇ।
ਪੂਰਾ ਓਰੀਜਨਲ ਟਰੈਕਟਰ ਆ, ਦੇਖ ਸਕਦੇ ਹੋ ਤੁਸੀਂ, ਮਡਗਾਟ ਮਡਗੂਟ ਐ ਪੂਰੇ ਪਏ ਆ।
ਘਰ ਘਰ ਦੀ ਖੇਤੀ ਤੇ ਟਰੈਕਟਰ ਚੱਲਿਆ ਹੋਇਆ।
ਠੀਕ ਆ ਜੀ। ਪੂਰੇ ਚਿੱਟੇ ਦੁੱਧ ਵਰਗੇ ਮਡਗਾਟ ਤੇ ਰਿਮ ਪਏ ਆ। ਘਰ ਦੀ ਖੇਤੀ ਤੇ ਚੱਲਿਆ ਬਾਈ ਕਹਿੰਦਾ, ਕੋਈ ਕਿਰਾਏ ਤੇ ਨਹੀਂ ਚੱਲਿਆ।
ਹੂੰ
ਤੇ ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਇਹਦੀ ਆਪਾਂ ਛੇ ਲੱਖ ਬਾਨਵੇਂ ਹਜ਼ਾਰ ਰੁਪਿਆ ਡਿਮਾਂਡ ਆ ਬਈ।
ਹਾਂਜੀ।
ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਯੈਸ ਨੋ ਜੇ ਆਪਾਂ ਕਹੀਏ ਵੀ ਹਨਾ ਛੇ ਅੱਸੀ ਉੱਸੀ ਕਾ ਬਸ ਅੱਸੀ ਚੋਂ ਹਜ਼ਾਰ ਦੋ ਹਜ਼ਾਰ ਪੰਜ ਹਜ਼ਾਰ ਮਾਣ ਹੋਰ ਹੋ ਜਾਊਗਾ, ਇਹ ਤੋਂ ਵੱਧ ਤਾਂ ਨਹੀਂ।
ਹਾਂ ਹਾਂ ਠੀਕ ਆ ਵੀਰੇ, ਠੀਕ ਆ ਜੀ।
ਹਾਂਜੀ।
ਅੱਗੇ ਜੀ ਅਰਜਨ।
ਆ ਖੜਾ ਬਾਈ ਅਰਜਨ ਨੋਵੋ ਛੇ ਸੌ ਪੰਜ D I M S ਆ ਇਹ ਬਾਈ।
ਠੀਕ ਆ ਜੀ, ਐਮ ਐਸ।
ਇਹ ਫੋਰ ਬਾਈ ਫੋਰ ਚ ਆ ਟਰੈਕਟਰ ਬਾਈ।
ਠੀਕ ਆ ਜੀ।
ਹਾਂ ਬਾਈ।
ਕਿੰਨੇ ਘੰਟੇ ਚੱਲਿਆ ਜੀ ਇਹ?
ਇਹ ਚੱਲਿਆ ਪਿਆ ਬਾਈ ਸੱਤ ਸੌ ਬਾਨਵੇਂ ਘੰਟੇ ਵੀਰੇ।
ਸੱਤ ਸੌ ਬਾਨਵੇਂ ਘੰਟੇ ਚੱਲਿਆ, ਫੋਰ ਬਾਈ ਫੋਰ ਆ,
ਹੋਰ ਇਹ ਉੱਨੀ ਮਾਡਲ ਟਰੈਕਟਰ ਆ ਬਾਈ।
ਉੱਨੀ ਮਾਡਲ ਆ। ਇਹ ਟਾਇਰਾਂ ਦੀ ਕੀ ਕੰਡੀਸ਼ਨ ਆ ਵੀਰੇ?
ਹਾਂ, ਟਾਇਰ ਬਈ ਇਹਦੇ ਹੈਗੇ ਆਗੇ ਪਚਾਸੀ ਪੈਸੇ ਟਾਇਰ ਪਏ ਆ ਨਾਲ ਦੇ।
ਪਚਾਸੀ ਪੈਸੇ ਟਾਇਰ ਆ।
ਹਾਂ ਵੀਰੇ।
ਫੋਰ ਬਾਈ ਫੋਰ ਆ, ਤਿੰਨ ਸਪੀਡ ਆ, ਫੁੱਲ ਟੌਪ ਮਾਡਲ ਆ। ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਹਾਂ, ਇਹਦੀ ਡਿਮਾਂਡ ਹੈਗੀ ਆ ਯਾਰ ਆਪਣੀ, ਉਹ ਤਾਂ ਇਹ ਟਰੈਕਟਰ ਮਤਲਬ ਵੀ ਜਿਹੜੇ ਹਿਸਾਬ ਦਾ ਤੁਹਾਡੇ ਨਾਲ ਪਿਆ ਹੈਗਾ, ਡਿਮਾਂਡ ਤਾਂ ਇਹਦੀ ਘੱਟ ਹੀ ਆ, ਛੇ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ।
ਉੱਨੀ ਮਾਡਲ ਆ, ਬਿਲਕੁਲ ਨਵਾਂ।
ਆਲ ਓਰੀਜਨਲ ਟਰੈਕਟਰ ਆ, ਕਿਤੇ ਵੀ ਰੰਗ ਦੀ ਕਲਮ ਨਹੀਂ ਹੈਗੀ ਇਹ ਟਰੈਕਟਰ ਤੇ।
ਠੀਕ ਆ ਜੀ।
ਏਜੰਸੀ ਰਿਕਾਰਡ ਚੱਲਿਆ ਹੋਇਆ ਇਹ ਟਰੈਕਟਰ।
ਠੀਕ ਆ ਬਾਈ। ਨੰਬਰ ਇਹਦਾ ਪੰਜਾਬ ਆ।
ਹਾਂ, ਨੰਬਰ ਪੰਜਾਬ ਆ, ਨੰਬਰ ਆਪਣੇ ਕੋਲੇ ਸਾਰੇ ਟਰੈਕਟਰ ਹੀ ਪੰਜਾਬ ਨੰਬਰ ਹੋਣਗੇ।
ਠੀਕ ਆ ਜੀ।
ਹਾਂਜੀ।
ਅੱਗੇ ਆ ਗਏ ਜੀ ਸਟੈਂਡਰਡ ਡੀ I ਤਿੰਨ ਸੌ ਪੈਂਤੀ, ਛੋਟੇ ਜ਼ਿਮੀਂਦਾਰਾਂ ਲਈ ਇਹ ਟਰੈਕਟਰ ਬੈਸਟ ਆ।
ਹਾਂ ਵੀਰੇ, ਇਹ ਵੀ ਪੰਜਾਬ ਨੰਬਰ ਆ ਵੀਰੇ, ਦੋ ਹਜ਼ਾਰ ਚਾਰ ਮਾਡਲ ਆ।
ਹਾਂਜੀ।
ਚੌਕੜਾ ਇਹਦਾ ਨਵਾਂ ਗਾ ਵੀਰੇ।
ਠੀਕ ਆ ਜੀ।
ਤੇ ਜਿੱਦਾਂ ਤੁਸੀਂ ਦੇਖ ਹੀ ਰਹੇ ਹੋ, ਠੀਕ ਆ, ਇਹ ਵੀ ਓਰੀਜਨਲ ਹੀ ਆ ਸਾਰਾ, ਕਿਤੇ ਕੋਈ ਉਹ ਨਹੀਂ, ਡੈਕ ਤੇ ਲੱਗਿਆ ਹੋਇਆ ਹੈਗਾ ਵੀਰੇ।
ਰੰਗ ਪੇਂਟ ਦਾ ਫੁੱਲ ਓਰੀਜਨਲ ਆ ਬਾਈ।
ਰੰਗ ਪੇਂਟ ਦਾ ਫੁੱਲ ਓਰੀਜਨਲ ਆ ਵੀਰੇ।
ਠੀਕ ਆ ਜੀ।
ਹਾਂ, ਦੋ ਲੱਖ ਅਠਾਈ ਹਜ਼ਾਰ ਰੁਪਏ ਦੀ ਡਿਮਾਂਡ ਆ ਵੀਰੇ।
ਤੇ ਚਾਰ ਮਾਡਲ ਆ, ਸਿੰਪਲ ਸਟੀਅਰਿੰਗ ਆ।
ਚਾਰ ਮਾਡਲ, ਸਿੰਪਲ ਸਟੀਅਰਿੰਗ ਹੈ ਵੀਰੇ।
ਠੀਕ ਆ ਜੀ।
ਡੈਕ ਇਹਦੇ ਨਾਲ ਜਿਹੜਾ ਲੱਗਿਆ ਤੇ ਇਹ ਦੇਵਾਂਗੇ ਵੀਰੇ।
ਠੀਕ ਆ ਵੀਰੇ, ਐਂ ਮਿਲ ਜੂਗਾ।
ਹਾਂ ਬਈ।
ਅੱਗੇ ਆ ਗਿਆ ਜੀ ਪੈਂਹਠ ਬਾਈ ਉਨਾਹਠ ਗਿਆਰਾਂ ਵੱਡਾ ਭਾਈ।
ਪੈਂਹਠ ਬਾਈ, ਇਹ ਬਈ ਟਰੈਕਟਰ ਹੈਗਾਗਾ ਉਨਾਹਠ ਗਿਆਰਾਂ ਦਾ ਵੱਡਾ ਭਾਈ ਐਚ ਐਮ ਟੀ ਪੈਂਹਠ ਬਾਈ।
ਪੈਂਹਠ ਬਾਈ।
ਇਹ ਟਰੈਕਟਰ ਹੈਗਾ ਬਾਈ, ਤੁਹਾਨੂੰ ਲੱਗਦਾ ਉਹ ਰੰਗ ਹੈ ਕੁਛ ਆ,
ਹਾਂ ਬਾਈ, ਦੇਖਣ ਨੂੰ ਐ ਲੱਗਦਾ ਜਿਵੇਂ ਪੇਂਟ ਦੁਬਾਰੇ ਹੋਇਆ ਹੋਇਆ ਟਰੈਕਟਰ ਤੇ।
ਪੇਂਟ ਦੁਬਾਰੇ ਹੋਇਆ ਪਿਆ, ਪਰ ਨਾ ਬਾਈ, ਇਹ ਸਾਰਾ ਟਰੈਕਟਰ ਓਰੀਜਨਲ ਆ। ਇਹ ਤੁਹਾਡਾ, ਹਾਂ, ਇਹ ਗਾਰੰਟੀ ਆਪਣੀ।
ਓਰੀਜਨਲ ਆ ਬਾਈ।
ਇਹ ਸਾਰਾ ਟਰੈਕਟਰ ਓਰੀਜਨਲ ਆ, ਦੋ ਹਜ਼ਾਰ ਬਾਰਾਂ ਮਾਡਲ ਆ।
ਹਾਂਜੀ,
ਤੇ ਟਾਇਰ ਤੁਸੀਂ ਆਪ ਹੀ ਦੇਖ ਰਹੇ ਹੋ, ਜਿਹੜੇ ਇਹਦੇ ਟਾਇਰ ਨੇ ਇਹ ਵੀ ਨਾਲ ਦੇ ਨੇ ਵੀਰੇ।
ਨਾਲ ਦੇ ਟਾਇਰ ਵੀ ਬਾਈ।
ਹਾਂ, ਟਾਇਰ ਨਾਲ ਦੇ ਆ ਬਈ, ਸੱਠ ਪੈਂਹਠ ਪੈਸੇ ਟਾਇਰ ਨੇ।
ਠੀਕ ਆ ਜੀ।
ਹਾਂ,
ਉੱਨੀ ਸੌ ਘੰਟੇ ਦੇ ਕਰੀਬ ਇਹ ਓਰੀਜਨਲ ਆ ਜੀ ਚੱਲਿਆ।
ਚੱਲਿਆ ਵਿਆ, ਹਾਂ, ਘਰ ਦੀ ਖੇਤੀ ਖੇਤੀ ਤੇ ਚੱਲਿਆ ਵਿਆ।
ਹਾਂਜੀ,
ਤੇ ਇਹਦੀ ਡਿਮਾਂਡ ਹੈਗੀ ਆ ਬਾਈ ਚਾਰ ਲੱਖ ਬਾਨਵੇਂ ਹਜ਼ਾਰ ਰੁਪਿਆ ਬਾਈ।
ਚਾਰ ਲੱਖ ਬਾਨਵੇਂ ਹਜ਼ਾਰ ਡਿਮਾਂਡ ਆ।
ਹਾਂਜੀ ਬਾਈ।
ਦੇਖਣ ਨੂੰ ਐ ਲੱਗਦਾ ਬਈ ਜਿਵੇਂ ਪੇਂਟ ਹੋਇਆ ਹੁੰਦਾ, ਪਰ ਬਾਈ ਕਹਿੰਦਾ ਓਰੀਜਨਲ ਆ, ਜ਼ਿੰਮੇਵਾਰੀ ਆ ਬਾਈ ਦੀ।
ਨਹੀਂ ਨਹੀਂ, ਇਹ ਚੀਜ਼ ਦੀ ਆਪਣੀ ਗਾਰੰਟੀ ਆ ਵੀਰੇ, ਜ਼ਿੰਮੇਵਾਰੀ ਹੈ। ਜੇ ਤੁਸੀਂ ਚੈੱਕ ਕਰਾ ਲਿਓ, ਜਿਹੜੇ ਪੇਂਟਰ ਹੁੰਦੇ ਆ ਉਹ ਦੱਸ ਹੀ ਦਿੰਦੇ ਆ ਵੀ ਰੰਗ ਹੋਇਆ ਕਿ ਨਹੀਂ, ਪਰ ਇਹ ਸਾਰਾ ਟਰੈਕਟਰ ਓਰੀਜਨਲ ਆ, ਓਰੀਜਨਲ ਟਰੈਕਟਰ ਆ।
ਹਾਂ ਜੀ, ਠੀਕ ਆ ਜੀ। ਮੜਗਾਟ ਮੜਗੂਟ ਵੀ ਓਰੀਜਨਲ ਆ, ਨਾਲ ਦੇ ਟਾਇਰ ਆ, ਸਾਰਾ ਰੰਗ ਪੇਂਟ ਵੀ ਓਰੀਜਨਲ ਆ।
ਹਾਂ ਹੂੰ ਬਾਕੀ ਇਹ ਬਾਈ ਵੀ ਆਪਣਾ ਕੰਮ ਇਹੀ ਕਰਦਾ, ਇਹਨੂੰ ਤੁਸੀਂ ਪੁੱਛ ਸਕਦੇ ਹੋ ਵੀ ਟਰੈਕਟਰ ਓਰੀਜਨਲ ਆ ਕਿ ਨਹੀਂ।
ਦੇਖ ਬਾਈ ਕਿਵੇਂ ਲੱਗਦਾ ਤੈਨੂੰ, ਇਹ ਪੇਂਟ ਹੋਇਆ ਕਿ ਓਰੀਜਨਲ ਆ?
ਸਾਰਾ ਓਰੀਜਨਲ A to Z।
ਠੀਕ ਆ ਬਾਈ,
ਨਾਲ ਦੇ ਟਾਇਰ
ਠੀਕ ਆ ਬਾਈ। ਬਾਈ ਕਹਿੰਦਾ ਫਸਟ ਪਾਰਟੀ ਆ, ਨਗਦ ਕੈਸ਼ ਆ, ਓਰੀਜਨਲ ਆ ਟਰੈਕਟਰ।
ਫਸਟ ਪਾਰਟੀ ਆ, ਨਗਦ ਕੈਸ਼ ਦਾ।
ਆਹ ਤੁਸੀਂ ਦੇਖ ਹੀ ਸਕਦੇ ਹੋ ਯਾਰ।
ਆ ਮਗਰਾੜ ਮੂੜ ਦੇ
ਮੜਗਾਟ ਵੀ ਜਮਾ ਓਰੀਜਨਲ ਨੇ,
ਦੇਖ ਲੈ, ਝਰੀਟ ਵੀ ਨਹੀਂ ਹੈਗੀ।
ਪੂਰੇ ਸਾਫ ਪਏ ਆ।
ਜਿਹੜੀ ਚੀਜ਼ ਆ ਇੰਨਾ ਗਲਿਆ ਹੋਇਆ, ਓਰੀਜਨਲ ਹੀ ਗਲਿਆ ਹੋਇਆ, ਤਾਂ ਵੀ ਨਹੀਂ ਕਰਾਇਆ, ਓਰੀਜਨਲ ਹੀ ਹੈ ਜਿੰਨਾ ਹੈਗਾ।
ਤੇ ਆਹ ਦਿਖਾ ਦੇ, ਐਂਡੀ ਇੰਡੀਕੇਟਰ ਵੀ ਲੱਗੇ ਹੋਏ ਆ, ਓਰੀਜਨਲ ਆ ਜਮਾ।
ਬਾਕੀ ਤੁਸੀਂ ਦੇਖ ਸਕਦੇ ਹੋ ਜਿਵੇਂ ਸੈਲਫ ਤੇ ਯਾਰ ਉਹ ਚਿੱਟਾਂ ਉਵੇਂ ਹੀ ਪਈਆਂ ਨੇ, ਠੀਕ ਆ, ਅਲਟਰਨੇਟਰ ਤੇ ਨਹੀਂ ਇਹ ਚੀਜ਼ਾਂ ਪੱਟੀਆਂ ਜਾਂਦੀਆਂ ਨੇ, ਆਹ ਚੀਜ਼ਾਂ ਆਹ ਪਈਆਂ ਨੇ, ਸਾਂਭ ਕੇ ਚੱਲਿਆ ਹੋਇਆ ਹੈਗਾ ਇਹ, ਐ ਨਹੀਂ ਚੱਲਿਆ ਹੋਇਆ।
ਹਾਂਜੀ, ਚਟਾਂ ਪਈਆਂ ਨੇ, ਸਕੈਨਰ ਲੱਗੇ ਹੋਏ ਆ।
ਸੈਲਫ ਤੇ ਮਾਰਕਾ ਵੀ ਹੈ ਇਹਦੇ ਬਾਰਾਂ ਦਾ।
ਠੀਕ ਆ ਜੀ। ਤੇ ਪਾਵਰ ਹੋਇਆ ਹੋਇਆ ਜਿਹੜਾ ਉਹ ਵੀ ਓਰੀਜਨਲ ਆ ਬਈ।
ਹਾਂ, ਓਰੀਜਨਲ ਪਾਵਰ ਏਜੰਸੀ ਵੱਲੋਂ ਹੋਇਆ ਹੋਇਆ ਇਹ, ਕੋਈ ਬਾਅਦ ਚ ਨਹੀਂ ਹੋਇਆ।
ਹਾਂਜੀ,
ਫਸਟ ਪਾਰਟੀ ਹੈ, ਨਗਦ ਕੈਸ਼ ਦਾ,
ਠੀਕ ਆ ਜੀ,
ਤੇਰਾਂ ਦੀ ਕਾਪੀ ਹੈ।
ਠੀਕ ਆ ਵੀਰੇ।
ਸਲੈਂਸਰ ਲੂੰਸਰ ਦੇ ਨਾਲ ਦਾ ਓਰੀਜਨਲ, ਪੱਤੀ ਪੁੱਤੀ ਜੇ ਜ਼ਿਆਦਾ ਚੱਲਿਆ ਹੋਊਗਾ ਤਾਂ ਮੱਚਿਆ ਪਿਆ ਹੋਊ।
ਸਲੈਂਸਰ ਵੀ ਓਰੀਜਨਲ ਆ। ਹਾਂ ਬਈ, ਉੱਨੀ ਕੁ ਸੌ ਘੰਟੇ ਚੱਲਿਆ ਹੋਇਆ। ਇਹ ਕਿੰਨੇ ਕੁ ਦਾ ਹੋ ਜੂ ਬਈ, ਕਿੰਨੀ ਡਿਮਾਂਡ ਹੈ?
ਇਹ ਬਈ ਇਹਦੀ ਚਾਰ ਬਾਨਵੇਂ ਡਿਮਾਂਡ ਆਪਣੀ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ ਯਾਰ ਤੁਹਾਡਾ।
ਠੀਕ ਆ ਜੀ, ਠੀਕ ਆ ਜੀ,
ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਉਹਦਾ ਪੂਰਾ ਵੱਧ ਕਰ ਦਾਂਗੇ।
ਠੀਕ ਹੈ ਵੀਰੇ।
ਹਾਂ,
ਅੱਗੇ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ ਐਕਸ ਐਮ। ਇਹ ਕਿੰਨੇ ਮਾਡਲ ਹੈ ਜੀ?
ਇਹ ਇਹ ਹੈਗਾ ਬਈ ਬਾਰਾਂ ਮਾਡਲ ਟਰੈਕਟਰ,
ਬਾਰਾਂ ਮਾਡਲ, ਪੰਜ star,
five star, side gear, all original.
side gear, side gear ਬਈ।
ਹਾਂ, ਸਾਈਡ ਗੇਅਰ ਆ ਬਈ।
ਬਾਰਾਂ ਦੇ ਮਾਡਲ ਚ ਦੋਸਤੋ ਸਾਈਡ ਗੇਅਰ ਆ ਤੇ ਪਾਵਰ ਸਟੀਅਰਿੰਗ ਆ, ਉਹ ਵੀ ਓਰੀਜਨਲ ਆ ਬਈ।
ਮੈਨੂੰ ਵੀ ਪਿਆ ਦੇ।
ਪਾਵਰ ਸਟੀਅਰਿੰਗ ਕੰਪਨੀ ਵੱਲੋਂ ਹੋਇਆ ਹੋਇਆ,
ਹਾਂ ਹਾਂ ਬਈ, ਕੰਪਨੀ ਵੱਲੋਂ ਆਇਆ ਪਿਆ ਇਹ, ਸਾਰੇ ਹੀ ਓਰੀਜਨਲ ਆ ਟਰੈਕਟਰ।
ਸਾਰੇ ਹੀ ਓਰੀਜਨਲ ਆ।
ਤੇ ਕਿੰਨੇ ਮਾਡਲ ਸੀਗੇ?
ਇਹ ਦੋ ਹਜ਼ਾਰ ਬਾਰਾਂ ਮਾਡਲ ਆ ਵੀਰੇ।
ਟਾਇਰਾਂ ਦੀ ਕੀ ਕੰਡੀਸ਼ਨ?
ਟਾਇਰਾਂ ਦੀ ਇਹਦੀ ਹੈਗੀ ਆ ਬਈ ਅੱਸੀ ਪੈਸੇ, ਸੱਤਰ ਤੋਂ ਅੱਸੀ ਪੈਸੇ ਟਾਇਰ ਨਾਲ ਦੇ ਇਹਦੇ।
ਨਾਲ ਦੇ ਟਾਇਰ ਵੀ ਬਈ?
ਦੁਬਾਰੇ ਦੇ ਆ ਟਾਇਰ ਵੀਰੇ ਇਹਦੇ।
ਟਾਇਰ ਟਾਇਰ ਅੱਸੀ ਪੈਸੇ ਟਾਇਰ ਆ ਬਾਈ।
ਅੱਸੀ ਪੈਸੇ ਟਾਇਰ। ਹੂੰ।
ਤੇ ਬਾਕੀ ਟਰੈਕਟਰ ਓਰੀਜਨਲ ਆ, ਕੱਲੇ ਟਾਇਰ ਚੇਂਜ ਹੋਏ?
ਟਰੈਕਟਰ ਦੀ ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਵੀਰੇ।
ਠੀਕ ਆ ਜੀ।
ਹਾਂ, ਤੁਸੀਂ ਦੇਖ ਹੀ ਸਕਦੇ ਹੋ ਯਾਰ, ਸਾਰਾ ਓਰੀਜਨਲ ਟਰੈਕਟਰ ਆ, ਮਗਰਾਟ ਮਗਰੂਟ ਨਾਲ ਦੇ ਆ, ਝਰੀਟਾਂ ਝਰੂਟਾਂ ਪਈਆਂ ਵੀਆਂ। ਨਹੀਂ ਤਾਂ ਇੰਨੇ ਕੁ ਨੂੰ ਰੰਗ ਕਰਾ ਦਿੰਦਾ ਵਪਾਰੀ, ਪਰ ਆਪਾਂ ਓਰੀਜਨਲ ਟਰੈਕਟਰ ਹੀ ਵੇਚੀਦਾ।
ਠੀਕ ਆ ਜੀ, ਜਮਾ ਓਰੀਜਨਲ ਟਰੈਕਟਰ, ਬਾਈ ਦੀ ਜ਼ਿੰਮੇਵਾਰੀ ਆ। ਤੇ ਕੀ ਡਿਮਾਂਡ ਕਰਦੇ ਆ ਦੀ?
ਹਾਂ ਬਾਈ। ਇਹਦੀ ਆਪਣੀ ਡਿਮਾਂਡ ਹੈਗੀ ਆ ਯਾਰ, ਜੇ ਆਪਾਂ ਤੁਹਾਨੂੰ ਦੱਸੀ ਹੁਣ ਜਾਇਜ਼ ਜਾਂ ਰੇਟ ਹੀ ਦੱਸ ਦਿੰਨੇ ਆ, ਚਾਰ ਲੱਖ ਅਠਾਰਾਂ ਹਜ਼ਾਰ ਰੁਪਏ ਇਹਦੀ ਡਿਮਾਂਡ ਹੈ।
ਠੀਕ ਆ ਜੀ।
ਹਾਂ ਵੀਰੇ।
ਮਾਣ ਤਾਣ ਇਹ ਚੋਂ ਵੀ ਹੋ ਜਾਊਗਾ।
ਮਾਣ ਤਾਣ ਇਹ ਚੋਂ ਵੀ ਹੋ ਜਾਊਗਾ।
ਜੌਂਡੀਅਰ ਆ ਗਿਆ ਬਾਈ ਜੀ ਚੁਰੰਜਾ ਜ਼ੀਰੋ ਪੰਜ, ਇਹ ਕਿੰਨੇ ਮਾਡਲ ਹੈ ਜੀ?
ਇਹ ਬਈ ਦੋ ਹਜ਼ਾਰ ਬਾਈ ਮਾਡਲ ਆ, ਫੋਰ ਬਾਈ ਫੋਰ ਆ, ਇਹ ਫੋਰ ਵੀਲ ਡਰਾਈਵ ਆ।
ਹਾਂਜੀ।
ਗੇਅਰ ਪ੍ਰੋ ਟਰੈਕਟਰ ਆ ਇਹ, ਚਾਰ ਸਪੀਡਾਂ ਚ ਆ ਇਹ।
ਠੀਕ ਆ ਜੀ, ਨਾਲ ਦੇ ਟਾਇਰ ਆ। ਕਿੰਨੇ ਪੈਸੇ ਟਾਇਰ ਬਾਈ?
ਨਾਲ ਦੇ ਟਾਇਰ। ਇਹਦੇ ਟਾਇਰ ਹੈਗੇ ਆ ਬਈ ਨੱਬੇ ਪੈਸੇ।
ਨੱਬੇ ਪੈਸੇ ਟਾਇਰ ਆ। ਤੇ ਕਿੰਨੇ ਮਾਡਲ ਆ ਇਹ ਜੀ?
ਇਹ ਮਾਡਲ ਹੈਗਾ ਦੋ ਹਜ਼ਾਰ ਬਾਈ ਬਾਈ।
ਤੇ ਕੀ ਡਿਮਾਂਡ ਕਰਦੇ ਆ ਜੀ?
ਇਹਦੀ ਗਿਆਰਾਂ ਲੱਖ ਪੈਂਹਠ ਹਜ਼ਾਰ ਰੁਪਿਆ ਡਿਮਾਂਡ ਆ ਬਈ।
ਠੀਕ ਆ ਜੀ।
ਬਾਕੀ ਮਾਣ ਤਾਣ ਮੌਕੇ ਤੇ ਤੁਹਾਡਾ ਕੀਤਾ ਜਾਊਗਾ।
ਠੀਕ ਆ ਜੀ।
ਤੁਸੀਂ ਦੇਖ ਸਕਦੇ ਹੋ, ਸਾਰਾ ਟਰੈਕਟਰ ਓਰੀਜਨਲ ਸੰਭਾਈ ਚ ਟਰੈਕਟਰ ਚੱਲਿਆ ਹੋਇਆ ਹੈਗਾ।
ਹਾਂਜੀ।
ਰੰਗ ਰੁੰਗਾ ਹਿੱਸੇ ਹੁੱਸੇ ਦਾ ਵਧੀਆ ਉਵੇਂ ਓਰੀਜਨਲ ਪਿਆਗਾ।
ਠੀਕ ਆ ਵੀਰੇ।
ਹੂੰ।
ਠੀਕ ਆ।
ਬਾਕੀ ਆ ਛਤਰੀ ਇਹਦੇ ਫਾਈਬਰ ਵਾਲੀ ਆ।
ਫਾਈਬਰ ਵਾਲੀ ਹੁੱਡ ਤੁਹਾਨੂੰ ਨਾਲ ਮਿਲੂਗੀ।
ਸਾ ਇਹ ਨਾਲ ਮਿਲੂ।
ਤੇ ਹਾਂਜੀ ਬਾਈ, ਐਡਰੈਸ ਦੱਸ ਦਿਓ ਜੀ ਆਪਣਾ।
ਦੱਸਦੀ।
ਦਸ ਦੀ ਡਿਮਾਂਡ ਆ, ਗਿਆਰਾਂ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ।
ਡਿਮਾਂਡ ਆ, ਬਾਕੀ ਮਾਣ ਤਾਣ।
ਬਾਕੀ ਬਾਈ ਕਹਿੰਦਾ ਮਾਨਦਾਨ ਕਰ ਦਾਂਗੇ।
ਹਾਂ ਵੀਰੇ।
ਐਡਰੈਸ ਬਾਈ ਜੀ?
ਐਡਰੈਸ ਹੈਗਾ ਬਾਈ ਆਪਣਾ ਸਟੈਂਡਰਡ ਚੌਂਕ, ਨੈਸ਼ਨਲ ਹੋਟਲ ਦੇ ਨਾਲ ਆਪਣਾ ਸ਼ੋਰੂਮ ਆ ਵੀਰੇ, ਬਾਬਾ ਟਰੈਕਟਰ ਸੇਲ ਪਰਚੇਜ਼।
ਹਾਂਜੀ।
ਜਦੋਂ ਮਰਜ਼ੀ ਆਓ, ਬਰਨਾਲਾ ਡਿਸਟ੍ਰਿਕਟ ਚ ਪੈਂਦਾਗਾ ਹੰਡਿਆਇਆ।
ਠੀਕ ਆ ਜੀ।
ਸਟੈਂਡਰਡ, ਜਿੱਥੇ ਦੇ ਸਟੈਂਡਰਡ ਕੰਬਾਈਨਾਂ ਬਣਦੀਆਂ ਨੇ, ਉੱਥੋਂ ਆ ਵੀਰੇ।
ਠੀਕ ਆ ਜੀ। ਇਹ ਕੰਟੈਕਟ ਨੰਬਰ ਦੱਸ ਦਿਓ।
ਕੰਟੈਕਟ ਨੰਬਰ ਹੈਗਾ ਆਪਣਾ ਵੀਰੇ ਨੱਬੇ ਚਾਰ ਇੱਕ ਦੋ ਇੱਕ ਚਾਰ ਛੇ ਜ਼ੀਰੋ ਇੱਕ। ਇੱਕ ਹੈਗਾ ਆਪਣਾ ਉਨਾਸੀ ਛੇ ਤਿੰਨ ਤਿੰਨ ਇੱਕ ਅੱਠ ਚਾਰ ਚੌਂਹਠ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ।